ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਜਸਵੀਰ ਕੌਰ, ਮੇਰੇ ਚੈਨਲ toor boutique tungan ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਤੇ ਲਓ ਜੀ, ਆਪਾਂ ਤੁਹਾਡੇ ਭੈਣਾਂ ਲਈ ਬਹੁਤ ਜਿਹੜੇ ਕੰਮ ਦੀ ਵੀਡੀਓ ਲੈ ਕੇ ਆਏ ਅੱਜ। ਬਹੁਤ ਜਿਹੜੀ ਵੀਡੀਓ ਬੜੀ ਖਾਸ ਰਹੂਗੀ ਤੇ ਵੀਡੀਓ ਦੇ ਅੰਤ ਤੱਕ ਤੁਸੀਂ ਜਰੂਰ ਬਣੇ ਰਹੋ। ਤੇ ਚੈਨਲ ਪਹਿਲੀ ਵਾਰ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਵੀਡੀਓ ਤੁਹਾਨੂੰ ਕੰਮ ਦੀ ਲੱਗੀ ਤਾਂ ਲਾਈਕ ਤੇ ਕਮੈਂਟ ਕਰਕੇ ਪਲੀਜ਼ ਜਰੂਰ ਦੱਸਿਓ। ਜੇ ਸਿਲਾਈ ਪ੍ਰਤੀ ਤੁਹਾਨੂੰ ਕੋਈ ਹੋਰ ਵੀ ਪ੍ਰੋਬਲਮ ਹੋਊਗੀ ਤਾਂ ਤੁਸੀਂ ਕਮੈਂਟ ਬਾਕਸ ਵਿੱਚ ਕਮੈਂਟ ਕਰਕੇ ਪੁੱਛ ਸਕਦੇ ਹੋ। ਤੇ ਜਿਹੜੇ ਭੈਣਾਂ ਘਰ ਦੇ ਵਿੱਚ ਆਪਣਾ ਸਿਲਾਈ ਕਰਦੀਆਂ ਨੇਗੀਆਂ ਤੇ ਉਹਨਾਂ ਨੂੰ ਬਹੁਤ ਪ੍ਰੋਬਲਮ ਆਉਂਦੀਆਂ ਨੇਗੀਆਂ, ਤੇ ਖਾਸ ਕਰਕੇ ਸਰਦੀਆਂ ਵਾਲੇ ਸਟੱਫ ਦੇ ਉੱਪਰ, ਜਿਵੇਂ ਪਸ਼ਮੀਨੇ ਦੇ ਸੂਟ ਹੋਏ, ਵੈਲਵਟ ਦੇ ਸੂਟ ਹੋਏ, ਤੇ ਜਾਂ ਕੋਈ ਆਪਾਂ ਹੋਰ ਜਿਹੜਾ ਨਾ ਕੋਈ ਜਾਲੀਦਾਰ ਆਪਾਂ ਕਰ ਦਿਆਂਗੇ, ਸਿਲਾਈ ਕਰ ਦਿਆਂਗੇ, ਕੋਈ ਦੁਪੱਟੇ ਵਗੈਰਾ ਤੇ ਲੈਸ ਲਗਾਉਣਗੇ ਤੇ ਉਹਦੀ ਆਪਾਂ ਨੂੰ ਖਾਸ ਪ੍ਰੋਬਲਮ ਆਉਂਦੀ ਹੈ। ਤੇ ਜਿਵੇਂ ਵੈਲਵਟ ਦਾ ਸੂਟ ਆਪਾਂ ਸਿਲਾਈ ਕਰ ਦਿਆਂਗੇ, ਤੇ ਜੇ ਵੈਲਵਟ ਦੇ ਸੂਟ ਬਾਰੇ ਆਪਾਂ ਤੁਹਾਨੂੰ ਦੱਸਾਂ ਕਿਹੜੀ ਤੁਸੀਂ ਸੂਈ ਚੜਾ ਕੇ ਸੂਟ ਸਿਲਾਈ ਕਰ ਸਕਦੇ ਹੋਗੇ ਤੇ ਕਿਹੜੀ ਮਸ਼ੀਨ ਤੇ ਵਧੀਆ ਸਿਲਾਈ ਹੁੰਦਾ ਸੂਟ, ਇਹ ਤੁਹਾਡੇ ਨਾਲ ਉਹ ਸਾਰੀ ਆਪਾਂ ਗੱਲਬਾਤ ਕਰ ਦਿਆਂਗੇ। ਤੇ ਆਪਾਂ ਜਿਹੜਾ ਵੈਲਵਟ ਦਾ ਸੂਟ ਹੈਗਾ, ਜਦੋਂ ਆਪਾਂ ਸਿਲਾਈ ਕਰਦੇ ਹਾਂ, ਜ਼ਿਆਦਾ ਸੂਈ ਦੇ ਨਾਲ ਆਪਾਂ ਨੂੰ ਪ੍ਰੋਬਲਮ ਆਉਂਦੀ ਹੈ, ਟੱਪਾ ਦਿੰਦੀ ਹੈ ਮਸ਼ੀਨ ਜਾਂ ਕੱਪੜੇ ਵਿੱਚ ਖਿੱਚ ਪੈਣ ਲੱਗ ਜਾਂਦੀ ਹੈਗੀ ਤੇ ਕੱਪੜੇ ਵਿੱਚ ਕਾਣ ਪੈਣ ਲੱਗ ਜਾਂਦਾ। ਜੇ ਆਪਾਂ ਚਾਕ ਫੋਲਡ ਕਰ ਦਿਆਂਗੇ, ਜੇ ਚਾਕ ਫੋਲਡ ਕਰਦੇ ਹਾਂ ਤੇ ਆਪਣੇ ਖਿੱਚ ਪੈਣ ਲੱਗ ਜਾਂਦੀ। ਆਪਾਂ ਵੱਡਾ ਵਖਾ ਕਰਕੇ ਜਾਂ ਛੋਟਾ ਵਖਾ ਕਰਕੇ ਆਪਾਂ ਕੋਈ ਵੀ ਸਿਲਾਈ ਮਾਰ ਦਿਆਂਗੇ ਤਾਂ ਆਪਣੇ ਪ੍ਰੋਬਲਮ ਆਉਂਦੀ ਹੈ, ਜਾਂ ਮੂਹਰੀ ਉੱਪਰ ਟੱਪਾ ਦੇਣ ਲੱਗ ਜਾਂਦੀ ਮਸ਼ੀਨ। ਜ਼ਿਆਦਾਤਰ ਪ੍ਰੋਬਲਮ ਜਿਹੜੀ ਆਉਂਦੀ ਆ ਮੂਹਰੀ ਤੇ ਆਉਂਦੀ ਆ, ਜਾਂ ਆਪਾਂ ਜੇ ਚਾਕ ਵਗੈਰਾ ਫੋਲਡ ਕਰਦੇ ਹਾਂ, ਕਿਉਂਕਿ ਡਬਲ ਤੀਰੀ ਤੈਅ ਹੋ ਜਾਂਦੀ ਆ। ਆਪਾਂ ਜਦੋਂ ਚਾਕ ਜਾਂ ਘੇਰਾ ਫੋਲਡ ਕਰਦੇ ਹਾਂ ਤਾਂ ਆਪਣੀ ਮਸ਼ੀਨ ਟੱਪਾ ਦੇਣ ਲੱਗ ਜਾਂਦੀ ਹੈਗੀ, ਕਿਉਂਕਿ ਜਦ ਆਪਾਂ ਜਦੋਂ ਚਾਕ ਫੋਲਡ ਕਰ ਦਿਆਂਗੇ ਵੈਲਵਟ ਦੇ ਸੂਟ ਤੇ, ਆਪਾਂ ਤਰਪਾਈ ਵਗੈਰਾ ਨਹੀਂ ਕਰਦੇ ਹੈਗੇ ਤੇ ਆਪਾਂ ਐਵੇਂ ਫੋਲਡ ਕਰ ਲੈਂਦੇ, ਕਿਉਂਕਿ ਇਹਦੇ ਜ਼ਿਆਦਾ ਸਿਲਾਈ ਨਹੀਂ ਦਿਖਦੀ ਗੀ। ਤੇ ਆਪਾਂ ਜਿਵੇਂ ਲੌਂਗ ਕਮੀਜ਼ ਵਗੈਰਾ ਸਿਲਾਈ ਕਰ ਦਿਆਂਗੇ ਤਾਂ ਆਪਾਂ ਜਿਹੜੀ ਚਾਕ ਮਸ਼ੀਨ ਦੇ ਫੋਲਡ ਕਰ ਲੈਂਦੇ ਆ, ਵੀ ਆਪਾਂ ਤਰਪਾਈ ਨਹੀਂ ਕਰਦੇ ਹਨਾ। ਵੀ ਇਹਨੂੰ ਜਿਹੜੇ ਘਰ ਪਾਉਣ ਵਾਲੇ ਸੂਟ ਹੁੰਦੇ ਨੇ, ਵੀ ਇਹਦੇ ਕੋਈ ਤਰਪਾਈ ਕਰਨ ਦੀ ਲੋੜ ਨਹੀਂ ਕਿ ਆਪਾਂ ਸਿਲਾਈ ਮਾਰ ਲੈਂਦੇ। ਖਾਸ ਕਰਕੇ ਪ੍ਰੋਬਲਮ ਆਉਂਦੀ ਆ ਜਾਂ ਬੈਲਟ ਤੇ ਆਉਂਦੀ ਆ, ਜਾਂ ਆਉਂਦੀ ਆ ਮੂਹਰੀਆਂ ਉੱਪਰ, ਜਾਂ ਆਉਂਦੀ ਹੈਗੀ ਚਾਕ ਵਗੈਰਾ ਫੋਲਡ ਕਰਦੇ ਆ। ਵੈਸੇ ਬਾਕੀ ਆਪਣੀ ਸਿੰਗਲ ਸਿਲਾਈ ਹੁੰਦੀ ਚੱਲ ਜਾਂਦੀ ਹੈਗੀ। ਤੇ ਟੱਪਾ ਜ਼ਰੂਰ ਛੱਡਦੀ ਆ ਮਸ਼ੀਨ, ਤੇ ਇੱਕ ਇਹ ਪ੍ਰੋਬਲਮ ਆਉਂਦੀ ਆ, ਤੇ ਇੱਕ ਆਉਂਦੀ ਹੈਗੀ ਕੱਪੜੇ ਨੂੰ ਖਿੱਚ ਪੈਣ ਲੱਗ ਜਾਂਦੀ ਆ, ਜਾਂ ਮਸ਼ੀਨ ਆਪਣੇ ਧਾਗਾ ਤੋੜਨ ਲੱਗ ਜਾਂਦੀ ਹੈਗੀ। ਤਿੰਨ ਚਾਰ ਜਿਹੜੀ ਪ੍ਰੋਬਲਮ ਜਿਹੜੀਆਂ ਆਉਂਦੀਆਂ ਨੇ ਆਪਾਂ ਨੂੰ ਜਦੋਂ ਆਪਾਂ ਵੈਲਵਟ ਦਾ ਸੂਟ ਆਪਾਂ ਸਿਲਾਈ ਕਰਦੇ ਹਾਂ। ਤੇ ਚਲੋ ਜੀ, ਆਪਾਂ ਚੱਲਦੇ ਹਾਂ ਮਸ਼ੀਨ ਤੇ, ਤੁਹਾਨੂੰ ਦਿਖਾਉਣੇ ਹੈਗੇ। ਤੇ ਸੂਈ ਬਾਰੇ ਦੱਸੋ, ਕਿਹੜੀ ਸੂਈ ਚੜਾ ਕੇ ਸੂਟ ਆਪਣਾ ਸਿਲਾਈ ਕਰ ਸਕਦੇ ਹੋਗੇ। ਤੇ ਜਿਹੜੇ ਭੈਣਾਂ ਆਪਾਂ ਕਿਸੇ ਸੂਟ ਆਪਾਂ ਸਿਲਾਈ ਕਰਦੇ ਆ ਨਾ, ਕਸਟਮਰ ਦੇ ਸੂਟ, ਤਾਂ ਤੁਸੀਂ ਕਿਹੜੀ ਮਸ਼ੀਨ ਲੈ ਸਕਦੇ ਹੋ ਵੀ ਜਿਹੜੀ ਤੁਹਾਨੂੰ ਪ੍ਰੋਬਲਮ ਨਾ ਆਵੇ, ਵੀ ਜਿਵੇਂ ਕਟਰਾਈ ਦੇ ਸੂਟ ਹੋਇਆ ਤੇ ਜਿਹੜਾ ਕਿ ਜ਼ਿਆਦਾ ਮੋਟਾ ਪਸ਼ਮੀਨਾ ਹੋਇਆ, ਉਹ ਤੇ ਪ੍ਰੋਬਲਮ ਆਉਂਦੀ ਹੈ, ਤੁਸੀਂ ਕਿਹੜੀ ਸੂਈ ਨਾਲ ਕਰ ਸਕਦੇ ਹੋਗੇ ਸਿਲਾਈ। ਚਲੋ ਜੀ, ਆਪਾਂ ਗੱਲਬਾਤ ਕਰਦੇ ਆਂਗੇ, ਮਸ਼ੀਨ ਤੇ ਲੈ ਕੇ ਚੱਲਦੇ ਸਾਨੂੰ।
ਲਓ ਜੀ, ਆਪਾਂ ਆ ਗਏ ਮਸ਼ੀਨ ਤੇ। ਤੁਹਾਨੂੰ ਆਪਾਂ ਪਖਾ ਮਾਰ ਕੇ ਦਿਖਾਉਣੇਗੇ। ਪਹਿਲਾਂ ਆਪਾਂ ਵੱਡੇ ਪਖੇ ਨਾਲ ਜਿਹੜੀ ਸਿਲਾਈ ਮਾਰਾਂਗੇ ਤੇ ਫਿਰ ਆਪਾਂ ਛੋਟੇ ਪਖੇ ਦੇ ਨਾਲ ਆਪਾਂ ਸਿਲਾਈ ਮਾਰਾਂਗੇ। ਤੁਹਾਨੂੰ ਦੋਨੇ ਪਖੇ ਨਾਲ ਆਪਾਂ ਸਿਲਾਈ ਮਾਰ ਕੇ ਦਿਖਾਉਣੇ ਹੈਗੇ। ਤੁਸੀਂ ਦੇਖੋ, ਨਾਰਮਲ ਆਰਾਮ ਦੇ ਨਾਲ ਮੈਂ ਵੀਡੀਓ ਬਣਾਉਣ ਲੱਗ ਰਹੀ ਹਾਂ ਤੇ ਕੋਈ ਕੱਪੜਾ ਖਿੱਚਣ ਦੀ ਪ੍ਰੋਬਲਮ ਨਹੀਂ ਆਉਂਦੀ, ਕੋਈ ਪਿੱਛੋਂ ਕੱਪੜਾ ਨਹੀਂ ਖਿੱਚਦੀ ਹੈਗੀ। ਦੇਖੋ ਕਿੰਨੀ ਸਫਾਈ ਦੇ ਨਾਲ ਸਿਲਾਈ ਵੱਜਦੀ ਹੈਗੀ। ਦੇਖ ਲਓ, ਵੱਡੇ ਪਖੇ ਨਾਲ ਆਈ ਨਹੀਂ, ਵੱਡੇ ਪਖੇ ਨਾਲ ਆਪਣੇ ਖਿੱਚੂ ਵੀ ਪੈਣ ਲੱਗੇ। ਆਪਾਂ ਨਾਰਮਲ ਕੱਪੜਾ ਸਿਉਂਈਏ ਕਾਟਨ ਵਗੈਰਾ ਦਾ, ਦੇਖੋ ਬਿਲਕੁਲ ਵੀ ਕੱਪੜੇ ਖਿੱਚ ਨਹੀਂ ਪਈ ਹੋਈ, ਕੋਈ ਸਿਲਾਈ ਵਿੱਚ ਟੱਪਾ ਨਹੀਂ ਆਇਆ ਹੈਗਾ। ਤੇ ਹੁਣ ਆਪਾਂ ਸਿਲਾਈ ਮਾਰਦੇ ਛੋਟੇ ਪਖੇ ਦੇ ਨਾਲ। ਦੇਖੋ ਆਪਾਂ ਛੋਟੇ ਪਖੇ ਦੇ ਨਾਲ ਆਪਾਂ ਸਿਲਾਈ ਮਾਰੀ ਹੈਗੀ, ਕੋਈ ਟੱਪਾ ਨਹੀਂ ਦਿੱਤਾ, ਕੋਈ ਖਿੱਚ ਨਹੀਂ ਪਈ ਹੈਗੀ ਬਿਲਕੁਲ ਵੀ, ਬਿਲਕੁਲ ਸਫਾਈ ਦੇ ਨਾਲ ਸਿਲਾਈ ਵੱਜੀ ਹੈਗੀ। ਪੂਰੀ ਮੋਟੀ ਜਿਹੜੀ ਵੈਲਵਟ ਹੈਗੀ ਇਹ, ਇੱਕ ਬਿਲਕੁਲ ਪਤਲੀ ਜਿਹੜੀ ਪਿਓਰ ਚ ਪਤਲੀ ਵੈਲਵਟ ਹੁੰਦੀ ਹੈ, ਇਹ ਮੋਟੀ ਵੈਲਵਟ ਹੈਗੀ। ਤੇ ਦੇਖੋ ਆਪਣੇ ਮੂਹਰੀ ਆ ਗਈ। ਲਓ ਜੀ, ਆਪਾਂ ਤੁਹਾਨੂੰ ਸਿਲਾਈਆਂ ਮਾਰ ਕੇ ਦਿਖਾਈਆਂ ਨੇਗੀਆਂ ਤੇ ਚਾਕਾਂ ਦੇ ਉੱਪਰ ਵੀ ਤੇ ਮੂਹਰੀ ਵੀ ਕੀਤੀ ਹੈ ਨਾ, ਕੋਈ ਵੀ ਟੱਪਾ ਨਹੀਂ ਹੈਗਾ ਤੇ ਕੋਈ ਖਿੱਚ ਨਹੀਂ ਪੈ ਰਹੀ ਕੱਪੜੇ ਦੇ ਵਿੱਚ। ਤੇ ਤੁਸੀਂ ਜੇ ਸੂਟ ਮੋਟਾ, ਜਿਵੇਂ ਹੁਣ ਮੋਟਾ ਸੂਟ ਆ ਵੈਲਵਟ ਦਾ, ਇੱਕ ਮੋਟੀ ਵੈਲਵਟ ਹੁੰਦੀ ਜਿਹੜੀ ਇੱਕ ਪਿਓਰ ਦੇ ਵਿੱਚ ਹੁੰਦੀ ਹੈ, ਜਿਵੇਂ ਟਿਸਟਾ ਬ੍ਰਾਂਡ ਦੀ ਵੈਲਵਟ ਹੁੰਦੀ ਹੈ, ਉਹ ਬਿਲਕੁਲ ਸੌਫਟ ਵੈਲਵਟ ਹੁੰਦੀ ਹੈ, ਪਤਲੀ ਹੁੰਦੀ ਹੈ। ਤੁਸੀਂ ਉਹਦੇ ਉੱਪਰ 14 ਨੰਬਰ ਸੂਈ ਚਲਾ ਸਕਦੇ ਹੋਗੇ, ਚਾੜ ਸਕਦੇ ਹੋ। ਜੇ ਤੁਹਾਡੀ ਨਾਰਮਲ ਮਸ਼ੀਨ ਹੈਗੀ, ਜਿਹੜੀ ਆਪਣੀ ਨਾਰਮਲ ਮਸ਼ੀਨ ਹੁੰਦੀ, ਆਪਾਂ ਘਰ ਦੇ ਵਿੱਚ ਕੱਪੜੇ ਸਿਲਾਈ ਕਰਦੇ ਹੈਗੇ। ਤੇ ਜਿਹੜੀ ਮੇਰੀ ਮਸ਼ੀਨ ਹੈਗੀ, ਇਹ ਅੰਬਰੇਲਾ ਦੀ ਮਸ਼ੀਨ ਆ। ਅੰਬਰੇਲਾ ਦੀ ਮਸ਼ੀਨ ਦੇ ਉੱਪਰ ਇੰਨੀ ਜ਼ਰੂਰਤ ਨਹੀਂ ਪੈਂਦੀ ਹੈਗੀ ਆਪਾਂ ਸੂਈ ਚੇਂਜ ਕਰੀਏ। ਕੋਈ ਵੀ ਫੈਬਰਿਕ ਹੋਵੇ, ਲੋਅਰ ਦੇ ਉੱਪਰ ਵੀ ਇਹ ਸਿਲਾਈ ਮਾਰ ਦਿੰਦੀ ਜਿਹੜੀ ਅੰਬਰੇਲਾ ਮਸ਼ੀਨ ਹੁੰਦੀ ਹੈਗੀ। ਤੇ ਜਿਹੜੀ ਆਪਣੀ ਨਾਰਮਲ ਮਸ਼ੀਨਾਂ ਹੁੰਦੀਆਂ ਨੇਗੀਆਂ ਨਾ ਲੋਅਰ ਦੇ ਉੱਪਰ ਚੱਲਣਾ, ਸਿੰਥੈਟਿਕ ਕੱਪੜੇ ਉੱਪਰ, ਜਿਵੇਂ ਲੋਅਰ ਦਾ ਕੱਪੜਾ ਸਿੰਥੈਟਿਕ ਹੁੰਦਾ ਜ਼ਿਆਦਾ ਜਾਂ ਇੱਕ ਬਿਲਕੁਲ ਕਾਟਨ ਦੇ ਵਿੱਚ ਹੁੰਦਾ ਹੈਗਾ, ਤੇ ਉਹਦੇ ਵੀ ਆਰਾਮ ਨਾਲ ਸਿਲਾਈ ਲਗਾਉਂਦੀ ਹੈਗੀ, ਕੋਈ ਟੱਪਾ ਨਹੀਂ ਦਿੰਦੀ ਤੇ ਕੋਈ ਖਿੱਚ ਨਹੀਂ ਪੈਂਦੀ ਕੱਪੜੇ ਵਿੱਚ। ਜਿਹੜੀ ਆਪਣੀ ਨਾਰਮਲ ਮਸ਼ੀਨ ਹੁੰਦੀ ਆ, ਉਹਦੇ ਵਿੱਚ ਆਪਾਂ ਕਿਹੜੀ ਸੂਈ ਚੜਾ ਸਕਦੇ ਹੈਗੇ? ਉਹਦੇ ਵਿੱਚ ਨਾਰਮਲ ਮਸ਼ੀਨ ਹੁੰਦੀ ਹੈਗੀ ਤੇ ਜਿਹੜੇ ਆਪਾਂ ਘਰ ਦੇ ਵਿੱਚ ਯੂਜ਼ ਕਰਦੇ ਹਾਂ ਮਸ਼ੀਨ, ਤੇ ਉਹਦੇ ਆਪਾਂ 16 ਨੰਬਰ ਸੂਈ ਨਹੀਂ ਚਾੜ ਸਕਦੇ। ਵੈਲਵਟ ਦੇ ਸੂਟ ਆਪਾਂ ਸਿਲਾਈ ਕਰਦੇ ਹਾਂ, 14 ਨੰਬਰ ਸੂਈ ਨਾਲ ਆਪਾਂ ਸਿਲਾਈ ਕਰ ਸਕਦੇ ਹੈਗੇ, ਜਾਂ ਕੋਈ ਜ਼ਿਆਦਾ ਪਤਲਾ ਫੈਬਰਿਕ ਆ ਤੇ ਆਪਾਂ 11 ਨੰਬਰ ਸੂਈ ਨਾਲ ਆਪਾਂ ਚਾੜ ਕੇ ਜਿਹੜਾ ਸੂਟ ਸਿਲਾਈ ਕਰ ਸਕਦੇ ਹੈਗੇ। ਤੇ ਹਨਾ ਕਈ ਕਈ ਵਾਰ ਹੁੰਦਾ ਆਪਣਾ ਸਾਰਾ ਦਿਨ ਇਵੇਂ ਲੰਘ ਜਾਂਦਾ ਵੀ ਆਪਾਂ ਤੋਂ ਪਤਾ ਹੀ ਨਹੀਂ ਲੱਗਦਾ ਵੀ ਆਪਾਂ ਕਿਵੇਂ ਸੂਟ ਨੂੰ ਸਿਲਾਈ ਕਰੀਏ ਵੈਲਵਟ ਦੇ ਨੂੰ ਖਾਸ ਕਰਕੇ। ਤੇ ਮੈਨੂੰ ਇੱਕ ਫੋਨ ਵੀ ਆਇਆ ਸੀ, ਕਮੈਂਟ ਵੀ ਆਇਆ ਸੀਗਾ ਵੀ ਵੈਲਵਟ ਦੇ ਸੂਟ ਤੇ ਸਾਨੂੰ ਪ੍ਰੋਬਲਮ ਆਉਂਦੀ ਹੈਗੀ। ਤੇ ਜੇ ਤੁਹਾਡੇ ਕੋਲ ਅੰਬਰੇਲਾ ਮਸ਼ੀਨ ਆ ਤਾਂ ਹੁਣ ਆਪਾਂ ਨੂੰ ਪਤਾ ਵੀ ਜਿਹਨਾਂ ਕੋਲ ਅੰਬਰੇਲਾ ਮਸ਼ੀਨ ਆ ਵੀ ਉਹ 'ਤੇ ਪ੍ਰੋਬਲਮ ਬਿਲਕੁਲ ਵੀ ਨਹੀਂ ਆਉਂਦੀ ਹੈਗੀ, ਨਾ ਕੋਈ ਖਿੱਚ ਪਵੇ ਤੇ ਨਾ ਕੋਈ ਧਾਗਾ ਤੋੜੇ ਤੇ ਕੋਈ ਵੀ ਇਹੋ ਜਿਹੀ ਦਿੱਕਤ ਨਹੀਂ ਆਉਂਦੀ, ਆਪਾਂ ਆਰਾਮ ਨਾਲ ਸੂਟ ਸਿਲਾਈ ਕਰ ਸਕਦੇ ਹੈਗੇ। ਜੇ ਆਪਣੇ ਕੋਈ ਕੰਮ ਸਿਲਾਈ ਦਾ ਸ਼ੁਰੂ ਵੀ ਕਰਨਾ ਤਾਂ ਤੁਸੀਂ ਧਿਆਨ ਵਿੱਚ ਰੱਖੋ ਵੀ ਆਪਾਂ ਅੰਬਰੇਲਾ ਮਸ਼ੀਨ ਲਈਏ ਵਧੀਆ, ਤੇ ਤੁਸੀਂ ਜੋ ਕੋਈ ਘਰ ਦਾ ਕੋਈ ਕੰਮ ਕਰਦੇ ਹੋ ਜਾਂ ਨਾ ਨਾਰਮਲ ਆਪਾਂ ਸੂਟ ਵੀ ਸਿਉਣੇ ਹੈਗੇ, ਤੇ ਜਾਂ ਆਪਾਂ ਕਿਸੇ ਕਸਟਮਰ ਸੂਟ ਸਿਲਾਈ ਕਰਨ ਬਾਰੇ ਸੋਚ ਰਹੇ ਆਪਾਂ ਕੰਮ ਸ਼ੁਰੂ ਕਰਨ ਬਾਰੇ, ਤਾਂ ਤੁਸੀਂ ਅੰਬਰੇਲਾ ਮਸ਼ੀਨ ਲਓ, ਤਾਂ ਤੁਹਾਨੂੰ ਕੋਈ ਪ੍ਰੋਬਲਮ ਨਹੀਂ ਆਉਂਦੀ। ਮੈਂ ਪਿੱਛੋਂ ਕੱਪੜਾ ਵੀ ਨਹੀਂ ਖਿੱਚਿਆ। ਜਿਹੜੀ ਆਪਣੀ ਦੂਜੀਆਂ ਮਸ਼ੀਨਾਂ ਹੁੰਦੀਆਂ ਨੇ, ਕੱਪੜਾ ਨਹੀਂ ਖਿੱਚਦੀਆਂ ਹੈਗੀਆਂ, ਤੇ ਪਿੱਛੇ ਵੀ ਕੱਪੜਾ ਖਿੱਚਣਾ ਪੈਂਦਾ ਤੇ ਅੱਗੋਂ ਵੀ ਕੱਪੜਾ ਖਿੱਚਣਾ ਪੈਂਦਾ, ਫੇਰ ਆਪਾਂ ਸਿਲਾਈ ਕਰ ਸਕਦੇ ਹਾਂ। ਕੁਛ ਭਾਵੇਂ 14 ਨੰਬਰ ਸੂਈ ਚਾੜ੍ਹ ਦਈਏ ਤੇ ਚਾਹੇ 16 ਨੰਬਰ ਚਾੜ੍ਹ ਦਈਏ, ਚਾਹੇ 11 ਚਾੜ੍ਹ ਦਈਏ, ਮੋਟੇ ਕੱਪੜੇ ਉੱਪਰ ਤੁਹਾਨੂੰ ਕੱਪੜਾ ਖਿੱਚਣਾ ਪਊਗਾ, ਅੱਗੋਂ ਵੀ ਪਿੱਛੋਂ ਵੀ, ਤਾਂ ਤੁਸੀਂ ਸੂਟ ਸਿਲਾਈ ਕਰ ਸਕਦੇ ਹੋ। ਤੇ ਬਹੁਤ ਇਹ ਭੈਣਾਂ ਨੂੰ ਪ੍ਰੋਬਲਮ ਆਉਂਦੀ ਹੈਗੀ, ਖਾਸ ਕਰਕੇ ਵੈਲਵਟ ਦੇ ਸੂਟ ਤੇ ਜਾਂ ਕਟਰਾਈ ਦੇ ਸੂਟ ਤੇ। ਤੇ ਤੁਸੀਂ 16 ਨੰਬਰ ਸੂਈ ਚਾੜ੍ਹ ਸਕਦੇ ਹੋ ਅੰਬਰੇਲਾ ਮਸ਼ੀਨ ਤੇ, ਤੁਸੀਂ ਕੋਈ ਵੀ ਕੱਪੜਾ ਸਿਲਾਈ ਕਰ ਸਕਦੇ ਹੋ। ਜਿਹੜਾ ਨਾਰਮਲ ਮਸ਼ੀਨ ਆ, ਤੁਸੀਂ 14 ਨੰਬਰ ਸੂਈ ਚਾੜ੍ਹ ਕੇ ਆਪਣਾ ਸੂਟ ਸਿਲਾਈ ਕਰ ਸਕਦੇ ਹੋਗੇ। ਤੇ ਤੁਸੀਂ 16 ਨਹੀਂ ਚਾੜ੍ਹ ਸਕਦੇ, 18 ਨਹੀਂ ਚਾੜ੍ਹ ਸਕਦੇ ਵੈਲਵਟ ਦੇ ਸੂਟ ਤੇ, 14 ਨੰਬਰ ਸੂਈ ਚਾੜ੍ਹ ਕੇ ਤੁਸੀਂ ਸਿਲਾਈ ਕਰ ਸਕਦੇ ਹੋ। ਜਾਂ ਕੋਈ ਲੋਅਰ ਹੈਗੀ ਤੁਹਾਡੀ, ਕੋਈ ਹੋਰ ਕੱਪੜਾ, ਬੁਰ ਵਾਲਾ ਕੱਪੜਾ ਹੈਗਾ, ਤੁਸੀਂ 11 ਵੀ ਚਾੜ੍ਹ ਸਕਦੇ ਹੋਗੇ ਜਾਂ 14 ਵੀ ਚਾੜ੍ਹ ਸਕਦੇ ਹੋ। ਜੋ ਜ਼ਿਆਦਾ ਪਤਲਾ ਫੈਬਰਿਕ ਹੈ ਤਾਂ ਤੁਸੀਂ 11 ਚਾੜ੍ਹ ਸਕਦੇ ਹੋਗੇ। ਜੇ ਆਪਣਾ ਵੈਲਵਟ ਹੈਗੀ ਤੇ ਤੁਸੀਂ ਕੋਟਰਾਈ ਹੈਗੀ ਤਾਂ ਤੁਸੀਂ 14 ਚਾੜ੍ਹ ਸਕਦੇ ਹੋਗੇ। ਤੇ 16 ਨੰਬਰ ਸੂਈ ਨਹੀਂ ਚੱਲਦੀ ਹੈਗੀ ਕੱਪੜੇ ਦੇ ਉੱਪਰ। ਹਾਂ, ਕਈ ਮਸ਼ੀਨਾਂ ਜਿਹੜੀ ਵਧੀਆ ਕੁਆਲਿਟੀ ਹੁੰਦੀ ਖਿੱਚ ਵੀ ਲੈਂਦੇ ਨੇ ਕੱਪੜਾ, ਪਰ ਜਿਹੜੀ ਨਾਰਮਲ ਮਸ਼ੀਨ ਹੁੰਦੀ ਹੈਗੀ ਆਪਣੀ, ਕਿਸੇ ਕੰਪਨੀ ਦੀ ਨਾ ਹੋਵੇ, ਬਿਲਕੁਲ ਸਿੰਪਲ ਮਸ਼ੀਨ ਹੋਵੇ, ਉਹ ਤੇ ਨਹੀਂ ਚੱਲਦੀ ਹੈਗੀ ਇਹ 16 ਨੰਬਰ ਸੂਈ, ਤੇ 14 ਹੀ ਚੱਲੂਗੀ, ਤੇ 14 ਨਾਲ ਆਪਾਂ ਸਿਲਾਈ ਕਰ ਸਕਦੇ ਹਾਂ। ਚਲੋ ਜੀ, ਵੀਡੀਓ ਤੁਹਾਨੂੰ ਕੰਮ ਦੀ ਲੱਗੀ ਤਾਂ ਤੁਸੀਂ ਲਾਈਕ ਤੇ ਕਮੈਂਟ ਪਲੀਜ਼ ਜ਼ਰੂਰ ਕਰਕੇ ਦੱਸਿਓ, ਤੇ ਚੈਨਲ ਤੇ ਨਵੇਂ ਚੈਨਲ ਸਬਸਕ੍ਰਾਈਬ ਕਰ ਲਿਓ। ਚਲੋ ਜੀ, ਆਪਾਂ ਫੇਰ ਮਿਲਦੇ ਆਪਾਂ ਕੱਲ੍ਹ ਨੂੰ ਕਿਸੇ ਨਵੇਂ ਵੀਡੀਓ ਦੇ ਨਾਲ। ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ ਜੀ, ਬਾਏ।